ਜੈ ਵਾਲਮੀਕੀ ਜੀ। ਅੱਜ ਲਵ ਕੁਸ਼ ਪ੍ਕਾਸ਼ ਉਤਸਵ ਮੁੱਖ ਰੱਖਦੇ ਹੋਏ ਭਗਵਾਨ ਵਾਲਮੀਕੀ ਯੋਗ ਆਸ਼ਰਮ ਡੇਰਾ ਸਵਾਮੀ ਲਾਲਨਾਥ ਜੀ ਦੇ ਦਰਬਾਰ ਤੇ ਲਵ ਕੁਸ਼ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸੋ ਅਸੀਂ ਵੀ ਪਹੁੰਚ ਰਹੇ ਹਾਂ। ਸੋ ਆਪ ਸਭ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਵੀ ਗੁਰੂ ਘਰ ਆ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਓ ਅਤੇ ਗੁਰੂ ਗਿਆਨਨਾਥ, ਗੁਰੂ ਵਾਲਮੀਕ ਮਹਾਰਾਜ ਜੀ ਦੀਆਂ, ਸਤਿਗੁਰੂ ਲਾਲਨਾਥ ਮਹਾਰਾਜ ਜੀ ਦੀਆਂ ਰਹਿਮਤਾਂ ਪ੍ਰਾਪਤ ਕਰੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਸੰਗਤ ਜੀ, ਹੁਣ ਆਪਾਂ ਦਰਬਾਰ ਡੇਰਾ ਸਵਾਮੀ ਲਾਲਨਾਥ ਜੀ ਤੇ ਪਹੁੰਚ ਚੁੱਕੇ ਹਾਂ ਅਤੇ ਬੜਾ ਹੀ ਵਧੀਆ ਤਰੀਕੇ ਦੇ ਨਾਲ ਜੋ ਡੇਰੇ ਦਾ ਮੇਲੇ ਦਾ ਜੋ ਪ੍ਰਬੰਧ ਕੀਤੇ ਗਏ ਨੇ। ਆਪਾਂ ਇੱਥੇ ਆਪਣੇ ਨਾਲ ਦੀਆਂ ਸੰਗਤਾਂ ਨੂੰ ਸਭ ਨੂੰ ਮਿਲੇ ਹਾਂ। ਸਭ ਦੇ ਨਾਲ ਮਿਲ ਕੇ ਬੜਾ ਪਿਆਰ ਵ- ਵਧੀਆ ਲੱਗਾ ਹੈ, ਕਿਉਂਕਿ ਸਭ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜੋ ਜੋੜਿਆਂ ਦੀ ਸੇਵਾ ਹੈ ਸੰਗਤਾਂ ਵੱਲੋਂ ਕੀਤੀ ਜਾ ਰਹੀ ਹੈ, ਜੋ ਹਰੇਕ ਸੇਵਾ ਨੂੰ ਹਰੇਕ ਪਿੰਡ ਦੀਆਂ ਸੰਗਤਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਨਿਭਾਇਆ ਹੈ। ਸੋ ਆਓ ਦਰਸ਼ਨ ਕਰੋ ਆਪ ਵੀ, ਕਿਉਂਕਿ ਇਹ ਉਹ ਅਸਥਾਨ ਹੈ ਜਿਸ ਅਸਥਾਨ ਤੇ ਗੁਰੂ ਲਾਲਨਾਥ ਮਹਾਰਾਜ ਜੀ ਨੇ ਆ ਕੇ ਯੋਗ ਆਸਣ ਇੱਥੇ ਜੋ ਸਮਾਧੀਆਂ ਲਗਾਈਆਂ, ਉਹਨਾਂ ਦੀ ਬਦੌਲਤ, ਉਹਨਾਂ ਦੀ ਕਿਰਪਾ, ਉਹਨਾਂ ਦੀ ਭਗਤੀ ਦੇ ਸਦਕਾ ਅੱਜ ਇਸ ਡੇਰੇ ਨੂੰ ਭਾਗ ਲੱਗੇ ਹੋਏ ਨੇ। ਇਹ ਸਭ ਗੁਰੂ ਗਿਆਨਨਾਥ ਮਹਾਰਾਜ ਜੀ ਦੀ ਕਿਰਪਾ ਹੈ, ਉਹਨਾਂ ਦੀ।
ਬਾਬਾ ਗਿਆਨਨਾਥ ਮਹਾਰਾਜ ਕੀ ਜੈ, ਸਵਾਮੀ ਲਾਲਨਾਥ ਮਹਾਰਾਜ ਕੀ ਜੈ, ਬਾਬਾ ਪ੍ਰਗਟਨਾਥ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਵਾਲਮੀਕੀ ਸ਼ਕਤੀ, ਵਾਲਮੀਕੀ ਜੋਤ, ਵਾਲਮੀਕੀ ਜੋਤ। ਜੋ ਬੋਲੇ ਸੋ ਨਿਰਭੈ ਭਗਵਾਨ।
ਸ਼੍ਰੋਮਣੀ ਸੰਤ ਸਤਿਗੁਰੂ ਲਾਲ ਦਾਸ ਮਹਾਰਾਜ ਕੀ ਜੈ।
ਲਵ ਕੁਸ਼ ਲਵ ਕੁਸ਼।
ਜੈ।
ਨਿਸ਼ਾਨ ਸਾਹਿਬ ਦੀ ਸੇਵਾ ਤੋਂ ਬਾਅਦ ਗੁਰੂਦੇਵ ਗੁਰੂ ਬਾਲ ਜੋਗੀ ਪ੍ਰਗਟਨਾਥ ਮਹਾਰਾਜ ਜੀ ਗੁਰੂ ਲਾਲਨਾਥ ਮਹਾਰਾਜ ਜੀ ਦੀ ਸਮਾਧੀ ਅਸਥਾਨ ਤੇ ਜਾ ਕੇ ਪਾਵਨ ਜੋਤ ਪ੍ਰਚੰਡ ਕਰਨ ਜਾ ਰਹੇ ਨੇ। ਸੋ ਸਾਰੀ ਸੇਵਾ ਨੂੰ ਗੁਰੂਦੇਵ ਜੀ ਆਪਣੇ ਹੱਥੀਂ ਜੋ ਕਰਦੇ ਨੇ। ਹੁਣ ਪਾਵਨ ਜੋਤੀ ਦਾ ਪ੍ਰਕਾਸ਼ ਹੋ ਰਿਹਾ ਹੈ। ਸੋ ਸੰਗਤਾਂ ਦੇ ਵਿੱਚ ਬਹੁਤ ਹੀ ਪਿਆਰ, ਉਤਸ਼ਾਹ ਦੇਖਣ ਨੂੰ ਮਿਲਿਆ ਹੈ। ਸੋ ਸੰਗਤਾਂ ਤੇ ਕਿਰਪਾ ਭਗਵਾਨ ਵਾਲਮੀਕੀ ਜੀ ਕਰਦੇ ਹਨ, ਜੋ ਆਪਣੇ ਸਤਿਗੁਰਾਂ ਦਾ, ਆਪਣੇ ਰਹਿਬਰਾਂ ਦਾ ਜੋ ਦਿਨ ਮਨਾਉਂਦੇ ਹਨ। ਬਹੁਤ ਹੀ ਸੰਗਤਾਂ ਦੇ ਵਿੱਚ ਪਿਆਰ ਦੇਖਣ ਨੂੰ ਮਿਲਿਆ ਹੈ। ਸੋ ਜੋਤ ਦੀ ਸੇਵਾ ਹੋ ਰਹੀ ਹੈ।
ਪਾਵਨ ਜੋਤ ਦਾ ਪ੍ਰਕਾਸ਼ ਹੋ ਚੁੱਕਾ ਹੈ। ਹੁਣ ਜੋਤ ਨੂੰ ਸਤਿਗੁਰੂ ਲਾਲਨਾਥ ਮਹਾਰਾਜ ਜੀ ਦੀ ਸਮਾਧੀ ਸਥਾਨ ਤੇ ਜੋ ਪ੍ਰਕਾਸ਼ ਕੀਤਾ ਗਿਆ ਹੈ। ਸੋ ਸੰਗਤਾਂ ਨੇ ਬਹੁਤ ਹੀ ਪਿਆਰ ਦੇ ਨਾਲ ਜੋ ਸੇਵਾ ਕੀਤੀ ਹੈ, ਜੋਤ ਪ੍ਰਕਾਸ਼ ਹੋ ਚੁੱਕੀ ਹੈ। ਸੋ ਸਤਿਗੁਰਾਂ ਦੇ ਸਮਾਧੀ ਸਥਾਨ ਤੇ ਗੁਰੂ ਦੇਵ ਜੀ ਫੁੱਲਾਂ ਦੇ ਹਾਰ ਪਾਉਂਦੇ ਹੋਏ ਗੁਰੂ ਗਿਆਨਨਾਥ ਮਹਾਰਾਜ ਜੀ ਅਤੇ ਸਤਿਗੁਰੂ ਲਾਲਨਾਥ ਮਹਾਰਾਜ ਜੀ ਦੀ ਜੋ ਸਰੂਪ ਸਮਾਧੀ ਸਥਾਨ ਤੇ ਰੱਖੇ ਗਏ ਨੇ, ਸੋ ਉਹਨਾਂ ਨੂੰ ਫੁੱਲਾਂ ਦੇ ਹਾਰ ਪਹਿਨਾ ਰਹੇ ਗੁਰੂ ਦੇਵ ਜੀ। ਹੁਣ ਬਾਣੀ ਦੇ ਸਤਿਕਾਰ ਵਿੱਚ ਗੁਰੂ ਦੇਵ ਜੀ ਦੀ ਬਾਣੀ ਨੂੰ ਵੀ ਜੋ ਹਾਰ ਪਹਿਨਾਏ ਜਾ ਰਹੇ ਨੇ। ਹੁਣ ਜੋ ਦੂਸਰੀ ਜੋਤ ਹੈ, ਉੱਪਰ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਜੋ ਪਾਵਨ ਸਰੂਪ ਜੋ ਉੱਪਰ ਹਾਲ ਦੇ ਵਿੱਚ ਰੱਖਿਆ ਗਿਆ ਹੈ, ਉਸ ਦੇ ਵਿੱਚ ਲਿਜਾ ਰਹੇ ਨੇ। ਸੋ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਦੇ ਨਾਲ ਜੋ ਸੇਵਾ ਕੀਤੀ ਜਾ ਰਹੀ ਹੈ। ਸੋ ਬੜੀ ਕਿਰਪਾ ਹੈ ਗੁਰੂ ਗਿਆਨਨਾਥ ਮਹਾਰਾਜ ਜੀ ਦੀ, ਜੋ ਵੀ ਇਸ ਦਰ ਤੇ ਆਪਣੀਆਂ ਮਨੋਕਾਮਨਾ ਲੈ ਕੇ ਆਉਂਦੇ ਹਨ, ਸੋ ਸਭ ਦੀਆਂ ਝੋਲੀਆਂ ਖੈਰਾਂ ਦੇ ਨਾਲ ਗੁਰੂ ਜੀ ਭਰਦੇ ਨੇ। ਸੋ ਸੰਗਤਾਂ ਨੂੰ ਬਹੁਤ ਹੀ ਉਤਸ਼ਾਹ ਰਹਿੰਦਾ ਹੈ ਲਵ ਕੁਸ਼ ਜੀ ਦੇ ਪ੍ਰਗ ਪ੍ਰਕਾਸ਼ ਦਿਵਸ ਨੂੰ ਮਨਾਉਣ ਦਾ, ਜੋ ਮੇਲੇ ਦੇ ਵਿੱਚ ਸੰਗਤਾਂ ਦੂਰੋਂ ਦੂਰੋਂ ਨਤਮਸਤਕ ਹੋਣ ਪਹੁੰਚਦੀਆਂ ਨੇ। ਸੋ ਭਗਵਾਨ ਵਾਲਮੀਕੀ ਜੀ ਦੇ ਸਰੂਪ ਦੇ ਅੱਗੇ ਵੀ ਜੋ ਜੋਤੀ ਪ੍ਰਕਾਸ਼ ਕੀਤੀ ਗਈ ਹੈ, ਗੁਰੂ ਦੇਵ ਜੀ ਫੁੱਲਾਂ ਦੇ ਨਾਲ, ਫੁੱਲਾਂ ਦੇ ਹਾਰ ਦੇ ਨਾਲ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਸਰੂਪ ਨੂੰ ਹਾਰ ਪਹਿਨਾਏ ਜਾ ਰਹੇ ਨੇ। ਸੋ ਗੁਰੂ ਪਿਤਾ ਜੀ ਹੁਣ ਫੁੱਲਾਂ ਦੀ ਵਰਖਾ ਕਰਦੇ ਹੋਏ ਇਸੇ ਤਰ੍ਹਾਂ ਸੰਗਤ ਜੀ, ਹਰ ਸਾਲ ਲਵ ਕੁਸ਼ ਦਾ ਪ੍ਰਕਾਸ਼ ਦਿਵਸ ਮਨਾਇਆ ਜਾਂਦਾ ਰਿਹਾ। ਹੁਣ ਗੁਰੂ ਮੁੰਸ਼ੀ ਨਾਥ ਮਹਾਰਾਜ, ਉਹਨਾਂ ਦੇ ਫੋਟੋ ਨੂੰ ਵੀ ਹਾਰ ਭੇਟ ਕੀਤੇ ਗਏ ਨੇ। ਸੋ ਹੁਣ ਗੁਰੂਦੇਵ ਗੁਰੂ ਪਿਤਾ ਜੀ ਜੋ ਪਾਠ ਚੱਲਦਾ ਪਿਆ ਸੀਗਾ, ਅੱਜ ਉਸ ਪਾਠ ਦੇ ਬਾਣੀ ਦੇ ਭੋਗ ਪਾਏ ਜਾ ਰਹੇ ਨੇ। ਸੋ ਹੁਣ ਗੁਰੂਦੇਵ ਜੀ ਜੋ ਆਰਤੀ ਕਰਨਗੇ।
ਦਰਬਾਰ ਨੂੰ ਦੇਖੋ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੋ ਗੁਰੂਦੇਵ ਜੀ ਨੇ ਜੋ ਟੈਲਾਂ ਲਗਵਾ ਕੇ ਜੋ ਬਣਵਾਇਆ ਹੈ, ਜੋ ਬਾਹਰਲੀ ਲੁੱਕ ਹੈ ਬਹੁਤ ਹੀ ਸੋਹਣੀ ਜੋ ਬਣਾਈ ਗਈ ਹੈ। ਸੋ ਸੰਗਤਾਂ ਵੱਲੋਂ, ਪਿੰਡ ਧੀਣਾ ਦੀਆਂ ਸੰਗਤਾਂ ਵੱਲੋਂ ਅਤੇ ਹੋਰ ਸੰਗਤਾਂ ਵੱਲੋਂ ਜੋ ਛਬੀਲ ਦੀ ਸੇਵਾ ਕੀਤੀ ਗਈ ਹੈ, ਜਿਸ ਦੇ ਵਿੱਚ ਨਮਕੀਨ, ਲੱਸੀ, ਬ੍ਰਹਮੀ ਸ਼ੇਕ ਅਤੇ ਠੰਡਾ ਜਲ ਜੀਰਾ ਜੋ ਸਵੇਰ ਤੋਂ ਸ਼ਾਮ ਤੱਕ ਚੱਲਦਾ ਰਿਹਾ ਹੈ। ਸੰਗਤਾਂ ਨੇ ਬਹੁਤ ਹੀ ਆਨੰਦ ਲਿਆ। ਸੋ ਆਪ ਸਭ ਨੂੰ ਵੀ ਬੇਨਤੀ ਹੈ ਕਿ ਸਾਰੇ ਪਹੁੰਚਿਆ ਕਰੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਆਪ ਸਭ ਸੰਗਤਾਂ ਦਾ ਸਾਡੇ ਨਾਲ ਜੁੜਨ ਲਈ ਧੰਨਵਾਦ।